ਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਬਣਾਵਾਂਗੇ ਸੇਵੀਆਂ, ਜੋ ਕਿ ਸਾਡੇ ਬੱਚਿਆਂ ਨੂੰ ਬਹੁਤ ਪਸੰਦ ਆ। ਤੇ ਆਪਾਂ ਇਹਦੇ ਲਈ ਦੁੱਧ ਜਿਹੜਾ ਹੀ ਗਰਮ ਧਰ ਦਿੱਤਾ ਵਾ ਤੇ ਆਪਾਂ ਇਹਦੇ ਵਿੱਚ ਇਲਾਚੀਆਂ ਪਾ ਦਾਂਗੇ, ਛੋਟੀਆਂ ਇਲਾਚੀਆਂ ਦੇ ਦਾਣੇ ਕੱਢ ਕੇ, ਤੇ ਬਾਕੀ ਤੁਸੀਂ ਆਪਣੀ ਮਰਜ਼ੀ ਅਨੁਸਾਰ ਜੋ ਵੀ ਪਾਉਣਾ ਚਾਹੁੰਦੇ ਪਾ ਸਕਦੇ ਹੋ। ਤੇ ਜਿੰਨਾ ਚਿਰ ਆਪਣੇ ਦੁੱਧ ਨੂੰ ਉਬਾਲ ਨਹੀਂ ਆਉਂਦਾ, ਤਦ ਤੱਕ ਆਪਾਂ ਇਹਦੇ 'ਚ ਸੇਵੀਆਂ ਨਹੀਂ ਪਾਵਾਂਗੇ। ਲਓ ਜੀ, ਕੁਛ ਕੁ ਦਾਣੇ ਸਾਡੇ ਜਿਹੜੀਆਂ ਛੋਟੀਆਂ ਹਰੀਆਂ ਇਲਾਚੀਆਂ ਦੇ, ਉਹ ਅਸੀਂ ਵਿੱਚ ਪਾ ਦਾਂਗੇ। ਲਓ ਜੀ, ਦੁੱਧ ਸਾਡਾ ਜਿਹੜਾ ਉਬਾਲ ਮਾਰ ਰਿਹਾ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਸੇਵੀਆਂ ਜਿਹੜੀਆਂ ਇਹ ਅਸੀਂ ਪਲੇਟ 'ਚ ਪਾਈਆਂ ਹੋਈਆਂ, ਹੁਣ ਵਿੱਚ ਪਾ ਦਾਂਗੇ। ਇਹਨਾਂ ਨੂੰ ਵੈਸੇ ਤਾਂ ਦੇਸੀ ਘਿਓ 'ਚ ਤੜਕਾ ਲਾ ਕੇ ਵੀ ਬਣਾਇਆ ਜਾਂਦਾ ਵਾ, ਪਰ ਰਾਤ ਦੇ ਸਮੇਂ ਥੋੜ੍ਹੀਆਂ ਭਾਰੀ ਹੋ ਜਾਂਦੀਆਂ, ਸੋ ਇਸ ਕਰਕੇ ਅਸੀਂ ਇਸੇ ਤਰੀਕੇ ਨਾਲ ਬਣਾਵਾਂਗੇ। ਹੁਣ ਇਹਨੂੰ ਥੋੜ੍ਹਾ ਜਿਹਾ ਉਬਾਲਾਂਗੇ, ਫਿਰ ਆਪਾਂ ਇਹਦੇ ਵਿੱਚ ਖੰਡ, ਗੁੜ, ਤੁਸੀਂ ਜੋ ਵੀ ਪਾਉਣਾ ਚਾਹੁੰਦੇ ਪਾ ਸਕਦੇ ਹੋ। ਲਓ ਜੀ, ਇੱਧਰ ਅਸੀਂ ਹੁਣ ਲੈ ਲਈਏ ਖੰਡ। ਖੰਡ ਤੁਸੀਂ ਆਪਣੀ ਪਸੰਦ ਅਨੁਸਾਰ ਘੱਟ ਵੱਧ ਮਿੱਠਾ ਜਿੰਨਾ ਵੀ ਤੁਹਾਨੂੰ ਪਸੰਦ ਤੁਸੀਂ ਪਾ ਸਕਦੇ ਹੋ। ਸੋ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਤੇ ਅਗਲੀ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।